ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ ਅੱਠ ਦਸ਼ਮਲਵ ਇੱਕ ਅਭਿਆਸ ਦੇ ਪੰਜ ਨੰਬਰ ਸਵਾਲ ਤੇ ਆ ਗਏ। ਧਿਆਨ ਨਾਲ ਦੇਖੋ, ਕਹਿੰਦਾ ਇੱਕ ਆਇਤਾਕਾਰ ਖੇਤ ਦੀ ਲੰਬਾਈ ਛਿਆਨਵੇਂ ਮੀਟਰ ਤੇ ਚੌੜਾਈ ਚੌਂਹਠ ਮੀਟਰ ਹੈ। ਉਸ ਤਾਰ ਦੀ ਲੰਬਾਈ ਪਤਾ ਕਰੋ ਜਿਸ ਨਾਲ ਇਸ ਆਇਤਾਕਾਰ ਖੇਤ ਦੇ ਚਾਰੇ ਪਾਸੇ ਵਾੜ ਕੀਤੀ ਜਾ ਸਕੇ। ਤਾਂ ਬੇਟਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਬੇਟਾ, ਜੇ ਤੁਸੀਂ ਇਹਦੀ ਬੇਟਾ ਪਿਕਚਰ ਬਣਾ ਲਓ, ਫੋਟੋ ਬਣਾ ਲਓ, ਤਾਂ ਸਮਝ ਲਓ ਅੱਧਾ ਸਵਾਲ ਤਾਂ ਨਾਲ ਦੀ ਨਾਲ ਹੀ ਸਾਡਾ ਹੱਲ ਹੋ ਜਾਂਦਾ ਹੈ। ਠੀਕ ਹੈ, ਇੱਕ ਆਇਤਾਕਾਰ ਖੇਤ ਹੈ ਜਿਹਦੀ ਲੰਬਾਈ ਛਿਆਨਵੇਂ ਮੀਟਰ ਹੈ ਤੇ ਚੌੜਾਈ ਚੌਂਹਠ ਮੀਟਰ ਹੈ। ਠੀਕ ਹੈ ਬੇਟਾ, ਤਾਂ ਕਹਿੰਦਾ ਉਸ ਤਾਰ ਦੀ ਜਿਸ ਨਾਲ ਇਸ ਚਾਰੇ ਪਾਸੇ ਵਾੜ ਕੀਤੀ ਜਾ ਸਕੇ। ਬੇਟਾ, ਚਾਰੇ ਪਾਸੇ ਵਾੜ ਕਰਨ ਦੇ ਲਈ ਸਾਨੂੰ ਕੀ ਚਾਹੀਦਾ? ਆਹ ਬਾਉਂਡਰੀ ਲਾਈਨ ਤੇ ਜੇ ਵਾੜ ਕਰਨੀ, ਸਾਨੂੰ ਇਹਦਾ ਘੇਰਾ ਪਤਾ ਹੋਣਾ ਚਾਹੀਦਾ। ਠੀਕ ਹੈ, ਤਾਂ ਅਸੀਂ ਕੀ ਕਰਾਂਗੇ? ਇਹਦਾ ਘੇਰਾ ਪਤਾ ਕਰ ਦਵਾਂਗੇ। ਉਹੀ ਤਾਰ ਦੀ ਲੰਬਾਈ ਹੋ, ਜਿੰਨਾ ਇਹਦਾ ਘੇਰਾ ਹੈ ਉਨੀ ਹੀ ਤਾਰ ਚਾਹੀਦੀ ਹੈ। ਠੀਕ ਹੈ, ਤਾਂ ਖੇਤ ਇਹ ਕਾਹਦੇ 'ਚ ਹੈ? ਮੀਟਰਾਂ ਦੇ ਵਿੱਚ, ਛਿਆਨਵੇਂ ਮੀਟਰ, ਚੌਂਹਠ ਮੀਟਰ। ਠੀਕ ਹੈ, ਤਾਂ ਆਇਤ ਦਾ ਪਰਿਮਾਪ, ਆਇਤ ਦਾ ਪਰਿਮਾਪ ਬਰਾਬਰ ਦੋ ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ ਹੁੰਦਾ। ਠੀਕ ਹੈ, ਇਹ ਫਾਰਮੂਲੇ ਬੇਟਾ ਤੁਹਾਨੂੰ ਚੇਤੇ ਹੋਣੇ ਚਾਹੀਦੇ ਆ। ਦੋ ਬਰੈਕਟ ਸ਼ੁਰੂ ਛਿਆਨਵੇਂ ਜਮਾ ਚੌਂਹਠ, ਤਾਂ ਬੇਟਾ ਨੌਂ ਤੇ ਛੇ ਪੰਦਰਾਂ, ਇਹ ਬਣ ਜਾਣੇ ਦੋ ਗੁਣਾ ਇੱਕ ਸੌ ਸੱਠ, ਤੇ ਇਹ ਆ ਜਾਣਾ ਤਿੰਨ ਸੌ ਵੀਹ ਮੀਟਰ। ਤਿੰਨ ਸੌ ਵੀਹ ਮੀਟਰ ਘੇਰਾ ਬੇਟਾ। ਤਾਂ ਤਾਰ ਲਾਉਣ ਦੇ ਲਈ ਵੀ ਕਿੰਨੀ ਤਾਰ ਚਾਹੀਦੀ ਆ? ਤਿੰਨ ਸੌ ਵੀਹ ਮੀਟਰ, ਕਿਉਂਕਿ ਜਿੰਨਾ ਇਹਦਾ ਘੇਰਾ ਉਨੀ ਹੀ ਘੇਰੇ ਤੇ ਤਾਰ ਲੱਗਣੀ ਆ ਬਾਹਰਲੇ ਪਾਸੇ, ਅੰਦਰ ਤਾਂ ਕੋਈ ਤਾਰ ਲਾਉਂਦਾ ਨਹੀਂ ਨਾ। ਠੀਕ ਹੈ ਬੇਟਾ, ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਪੰਜ। ਅੱਗੇ ਬੇਟਾ ਆਪਾਂ ਕਰਦੇ ਹਾਂ ਇਸੇ ਦਾ ਸਵਾਲ ਨੰਬਰ ਛੇ। ਕਹਿੰਦਾ ਇੱਕ ਆਇਤਾਕਾਰ ਪਾਰਕ ਦਾ ਘੇਰਾ ਚੁਰਾਸੀ ਮੀਟਰ ਹੈ, ਪਾਰਕ ਦੀ ਚੌੜਾਈ ਪਤਾ ਕਰੋ ਜੇਕਰ ਉਸ ਦੀ ਲੰਬਾਈ ਚੌਵੀ ਮੀਟਰ ਹੋਵੇ। ਤਾਂ ਬੇਟਾ ਆਇਤ ਬਣਾ ਲੈਣਾ ਤੁਸੀਂ, ਤੁਹਾਨੂੰ ਦੱਸਿਆ ਹਰ ਸਵਾਲ ਦੇ ਵਿੱਚ ਜੇਕਰ ਸ਼ਕਲ ਬਣਾ ਲਓਗੇ ਤਾਂ ਸਵਾਲ ਸੌਖਾ ਹੋ ਜਾਊਗਾ। ਇਹ ਛੇ ਨੰਬਰ ਸਵਾਲ ਹੈਗਾ ਬੇਟਾ, ਘੇਰਾ ਚੁਰਾਸੀ ਮੀਟਰ ਆ। ਹੁਣ ਬੇਟਾ ਘੇਰਾ ਦਿੱਤਾ ਹੋਇਆ ਆ, ਤਾਂ ਘੇਰਾ ਬਰਾਬਰ ਚੁਰਾਸੀ ਮੀਟਰ, ਤੇ ਕਹਿੰਦਾ ਪਾਰਕ ਦੀ ਜੇਕਰ ਉਸ ਦੀ ਲੰਬਾਈ ਚੌਵੀ ਮੀਟਰ ਹੈ ਤੇ ਚੌੜਾਈ ਪਤਾ ਕਰਨੀ ਹੈ। ਘੇਰਾ ਚੁਰਾਸੀ ਮੀਟਰ ਦਿੱਤਾ ਹੋਇਆ, ਤਾਂ ਇਹਨੂੰ ਚੌੜਾਈ ਚੌੜਾਈ ਅਸੀਂ ਪਤਾ ਕਰਨੀ ਹੈ। ਠੀਕ ਹੈ ਬੇਟਾ, ਤਾਂ ਘੇਰੇ ਦਾ ਸੂਤਰ ਕੀ ਹੁੰਦਾ? ਘੇਰਾ ਬਰਾਬਰ ਏ ਦੋ ਬ੍ਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ। ਠੀਕ ਹੈ ਬੇਟਾ। ਤਾਂ ਬੇਟਾ ਇਹ ਦੋਵੇਂ ਚੀਜ਼ਾਂ ਬਰਾਬਰ ਆ, ਇਹਨੂੰ ਆਪਾਂ ਆਪਾਂ ਪਤਾ ਕੀ ਕਰਨਾ ਹੈ, ਆ ਜਿਹੜੀ ਚੀਜ਼ ਪਤਾ ਕਰਨੀ ਉਹਨੂੰ ਇੱਧਰ ਖੱਬੇ ਹੱਥ ਲੈ ਆਉਂਦੇ ਆ। ਠੀਕ ਹੈ, ਤੁਹਾਨੂੰ ਥੋੜਾ ਜਿਹਾ ਸੌਖਾ ਹੋ ਜੂ ਕਿਉਂਕਿ ਦੋਵੇਂ ਬਰਾਬਰ ਆ, ਆ ਇਹਦੇ ਬਰਾਬਰ ਆ, ਇਹਦੇ ਬਰਾਬਰ, ਇਹਨੂੰ ਇੱਧਰ ਵੀ ਲਿਖ ਸਕਦੇ, ਗੱਲ ਇੱਕੋ ਹੀ ਹੈਗੀ ਆ। ਤਾਂ ਦੋ ਬ੍ਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ ਬਰਾਬਰ ਇਹ ਘੇਰਾ। ਹਾਂ ਬੇਟਾ, ਕੋਈ ਫਰਕ ਤਾਂ ਨਹੀਂ ਨਾ ਪਿਆ? ਠੀਕ ਹੈ, ਸਿਰਫ ਆਪਾਂ ਦੋਵੇਂ ਪਾਸੇ ਤੇ ਕਰਤੇ ਕਿਉਂਕਿ ਤੁਹਾਨੂੰ ਥੋੜਾ ਜਿਹਾ ਸੌਖਾ ਲੱਗੂਗਾ, ਵੈਸੇ ਉਧਰ ਰੱਖਦੇ ਤਾਂ ਵੀ ਸਵਾਲ ਨਿਕਲ ਜਾਣਾ ਸੀ। ਦੋ ਬ੍ਰੈਕਟ ਬ੍ਰੈਕਟ ਸ਼ੁਰੂ ਲੰਬਾਈ ਕਿੰਨੀ ਹੈ? ਚੌਵੀ ਜਮਾ ਚੌੜਾਈ, ਚੌੜਾਈ ਪਤਾ ਕਰਨੀ, ਬਰਾਬਰ ਘੇਰਾ ਕਿੰਨਾ? ਚੁਰਾਸੀ ਮੀਟਰ। ਠੀਕ ਹੈ ਬੇਟਾ। ਇਹ ਬੇਟਾ ਹੁਣ ਕੈਲਕੂਲੇਸ਼ਨ ਤੁਸੀਂ ਸਿੱਖ ਲੈਣੀ ਹੈ, ਤੁਹਾਨੂੰ ਅੱਗੇ ਵੀ ਦੱਸਿਆ ਸੀ। ਜਮਾ ਦੀ ਰਕਮ ਉਧਰ ਜਾ ਕੇ ਘਟਾਓ ਚ, ਘਟਾਓ ਦੀ ਬਰਾਬਰ ਉਧਰ ਜਾ ਕੇ ਜਮਾ ਦੇ ਵਿੱਚ, ਗੁਣਾ ਦੀ ਰਕਮ ਬਰਾਬਰ ਦੇ ਉਧਰ ਜਾ ਕੇ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਉਧਰ ਜਾ ਕੇ ਗੁਣਾ ਦੇ ਵਿੱਚ ਬਦਲ ਜਾਂਦੀ ਹੈ। ਠੀਕ ਹੈ ਬੇਟਾ। ਤਾਂ ਆਹ ਦੋ ਜਿਹੜੇ ਗੁਣਾ ਆ ਉਧਰ ਜਾ ਕੇ ਕਾਹਦੇ ਚ ਬਦਲ ਜੂਗਾ? ਭਾਗ ਦੇ ਵਿੱਚ। ਤਾਂ ਚੌਵੀ ਜਮਾ ਚੌੜਾਈ ਬਰਾਬਰੇ ਚੁਰਾਸੀ ਬਟਾ ਦੋ, ਤਾਂ ਦੋ ਚੌਕੇ ਅੱਠ, ਦੋ ਦੂਣੀ ਚਾਰ, ਚੌਵੀ ਜਮਾ ਚੌੜਾਈ ਬਰਾਬਰੇ ਬਿਆਲੀ। ਤਾਂ ਇਹ ਜਿਹੜੀ ਜਮਾ ਦੀ ਰਕਮ ਉਧਰ ਜਾ ਕੇ ਘਟਾਓ ਚ ਬਦਲਦੀ ਹੈ, ਤਾਂ ਚੌੜਾਈ ਬਰਾਬਰੇ ਬਿਆਲੀ ਘਟਾਓ ਚੌਵੀ, ਇਹ ਆ ਜਾਣੀ ਬਰਾਬਰੇ ਅਠਾਰਾਂ ਮੀਟਰ ਉੱਤਰ ਆ ਜਾਣਾ। ਠੀਕ ਹੈ ਬੇਟਾ। ਤਾਂ ਇਹਦੇ ਨਾਲ ਹੀ ਬੇਟਾ ਇਹ ਸੀ ਇਹਦਾ ਸਵਾਲ ਨੰਬਰ ਛੇ, ਇਹ ਸਵਾਲ ਕੰਪਲੀਟ ਹੋ ਗਿਆ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇਖਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।